Punjab Unique Media ਤੇ ਫਿਰੋਜ਼ਪੁਰ ਤੋਂ ਵੱਡੀ ਖਬਰ। ਪਿੰਡ ਫਤੂਵਾਲਾ ਵਿੱਚ ਜ਼ਮੀਨ ਵਿਵਾਦ ਕਾਰਨ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ ਅਤੇ ਦੋ ਔਰਤਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਪੱਤਰਕਾਰ ਰਾਜੀਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਕੀ ਨਾਂ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਜਿਹੜਾ ਇਹ ਵਾਕਿਆ ਹੋਇਆ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੇਰਾ ਨਾਂ ਕਾਲਾ ਹੈ ਜੀ।
ਹਾਂਜੀ ਭਾਜੀ।
ਉਹ ਮੇਰੇ ਘਰ ਦੀ ਏ ਜਿਹੜੀ ਮਰੀ, ਜਿਹਦੀ ਡੈਥ ਹੋਈ ਕਸ਼ਮੀਰੋਂ।
ਕੀ ਨਾਮ ਹੁੰਦਾ?
ਤੇ ਸਾਡਾ ਪੈਲੀ ਦਾ ਰੌਲਾ ਸੀ। ਅਸੀਂ ਸਾਰੇ ਬੰਦੇ ਕੰਮਾਂ ਤੇ ਗਏ ਆ ਤੇ ਮਗਰੋਂ ਬੰਦੇ ਆਏ ਨੇ ਜ਼ਿਮੀਂਦਾਰ ਜਿਹੜੇ, ਜਿਨ੍ਹਾਂ ਨਾਲ ਰੌਲਾ, ਸਾਨੂੰ ਸਟੇ ਮਿਲਿਆ ਕੱਲ੍ਹ। ਅਸੀਂ ਜਿੱਦਣ ਉਹਨਾਂ ਨੂੰ ਮਿਲਿਆ ਸੀ ਦੂਜਾ ਆਰਡਰ ਤੇ ਉਹਨਾਂ ਨੇ ਪੈਲੀ ਵਾਹੀ ਬੁਹਾਤੀ ਸੀ ਤੇ ਸਾਨੂੰ ਮਿਲਿਆ ਸਟੇ। ਅਸੀਂ ਉਹਨਾਂ ਨੇ ਵੀ ਤੁਸੀਂ ਵੜ ਨਹੀਂ ਸਕਦੇ ਪੈਲੀ 'ਚ। ਉਹਨਾਂ ਨੇ ਵੇਖਿਆ ਵੀ ਬੰਦੇ ਅੱਜ ਹੈ ਨਹੀਂ ਦੇ ਘਰੇ ਕੋਈ, ਕੰਮ ਤੇ ਸਾਰੇ ਗਏ ਨੇ। ਉਹ ਆਏ ਨੇ ਬੰਦੇ ਤੇ ਉਹਨਾਂ ਨੇ ਬੁੜੀਆਂ ਸਾਡੀਆਂ ਵੱਢ ਦਿੱਤੀਆਂ।
ਕਿਹੜੀ ਜਗ੍ਹਾ ਦਾ
ਇਹ ਪਿੰਡ ਫੱਤੂ ਵਾਲਾ ਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੀ ਵਾਈਫ ਹੈ ਜੀ।
ਇਹ ਕੀ ਗੱਲ ਕੀ ਹੋਈ ਸਾਰੀ?
ਪੈਲੀ ਦੀ ਗੱਲ ਏ ਸਾਰੀ।
ਕਿੰਨੀ ਪੈਲੀ ਹੈ ਜੀ?
ਸਾਡੇ ਕੋਲ 4.5 ਕਿੱਲੇ ਪੈਲੀ ਏ ਤੇ ਪਹਿਲਾਂ ਸਾਡੇ ਦੂਜਾ ਰੌਲਾ ਸੀ, ਫਿਰ ਜਿਹੜੀ ਸਾਡੇ ਕੋਲ ਹੈਗੀ 1.5 ਕਿੱਲਾ, 1.75 ਕਿੱਲੇ, ਉਹਨਾਂ ਦਾ ਰੌਲਾ ਸਾਡਾ।
ਇਹ ਕਿੰਨਾ ਵੱਲੋਂ ਤੁਹਾਨੂੰ ਪੈਲੀ ਦਿੱਤੀ ਗਈ ਹੈ?
ਸਾਨੂੰ ਭੂਮੀ ਦਾਨ ਵੱਲੋਂ ਦਿੱਤੀ ਗਈ।
ਦਾਨ ਹੋਈ।
ਭੂਮੀ ਦਾਨ ਵੱਲੋਂ।
ਕਿੰਨੇ ਟਾਈਮ ਪਹਿਲਾਂ ਹੋਈ ਸੀ?
ਇਹ ਪਹਿਲਾਂ ਸਾਡੇ ਪਿਓ ਦਾਦਿਆਂ ਦੇ ਵੇਲੇ ਦੀ ਏ।
ਫਿਰ ਵੀ ਕਿੰਨਾ ਟਾਈਮ, 50 ਸਾਲ, 60 ਸਾਲ?
ਮੈਂ ਜ਼ਿਆਦਾ ਦੇਰ ਹੀ ਹੋ ਗਿਆ ਹੋਣਾ ਜੀ।
ਕੋਰਟ ਕੇਸ ਚੱਲ ਰਿਹਾ ਸੀ?
ਹਾਂਜੀ, ਕੋਰਟ ਕੇਸ ਸਾਡਾ ਚੱਲਦਾ ਪਿਆ ਜੀ।
ਤੁਹਾਨੂੰ ਕੋਰਟ ਵੇਲੇ ਆਰਡਰ ਮਿਲਿਆ?
ਹਾਂਜੀ, ਕੋਰਟ ਨੇ ਸਾਨੂੰ ਸਟੇ ਦਿੱਤਾ, ਸਾਡੇ ਕੋਲ ਸਟੇ ਪਿਆ ਜੀ।
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਫੱਤੂ ਵਾਲਾ ਜੀ।
ਆ ਜਿਹੜਾ ਵਾਕਿਆ ਹੋਇਆ, ਕਿੱਥੇ ਕਰਕੇ ਹੋਇਆ ਹੈ?
ਇਹ ਘਰੇ ਹੋਇਆ ਜੀ।
ਜਿਹੜੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਸਿਸਟਰ ਹੈ ਜੀ।
ਕੀ ਨਾਂ ਇਹਨਾਂ ਦਾ?
ਇਹ ਕਸ਼ਮੀਰੋ ਜੀ।
ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਜੀ?
ਕਿਸ ਗੱਲ ਨੂੰ ਜੀ, ਜ਼ਮੀਨ ਦਾ ਸਾਡੀ ਦਾ ਰੌਲਾ ਸੀ। ਅਸੀਂ ਪਹਿਲਾਂ ਪੰਚਾਇਤ ਰਾਹੀਂ ਫੈਸਲਾ ਕਰਦੇ ਰਹੇ ਅਸੀਂ, ਸਾਡਾ ਫੈਸਲਾ ਨਹੀਂ ਹੋਇਆ। ਫਿਰ ਅਸੀਂ ਅਦਾਲਤ ਚੁੱਕ ਤੇ ਕੇਸ ਲਾਤਾ, ਉਹਨਾਂ ਵੀ ਲਾਤਾ, ਅਸੀਂ ਵੀ ਲਾਤਾ। ਸਾਨੂੰ ਅੱਜ ਸਟੇ ਮਿਲਿਆ ਤਰੀਕ ਦਾ। ਉਹਨਾਂ ਆਖਿਆ ਵੀ ਤੁਸੀਂ ਮਹੀਨਾ ਨਾ ਉਹ ਵੜਨ ਦੇ, ਨਾ ਤੁਸੀਂ ਵੜੋ। ਇਹ ਜਦੋਂ ਜਿੰਦੇ ਫੈਸਲਾ ਹੱਕ 'ਚ ਹੋ ਜਾਏਗਾ, ਉਹ ਜ਼ਮੀਨ ਵਾਹ ਲਏਗਾ। ਤੇ ਅੱਜ ਘਰੇ ਕੋਈ ਨਹੀਂ ਬੰਦਾ ਹੈਗਾ, ਘਰੇ ਬੀਬੀਆਂ ਇਕੱਲੀਆਂ ਸੀ।
ਕਿੰਨੇ ਬੰਦੇ ਆਏ ਸੀ?
ਉਹ ਹੈਗੇ ਨੇ 30-35 ਬੰਦੇ ਆਏ ਨੇ ਜੀ, ਕਾਪੇ ਕਿਰਪਾਨਾਂ ਲੈ ਕੇ, ਕਈ ਕੁਹਾੜੀ ਲੈ ਕੇ।
ਕੌਣ ਹੈ, ਕੀ ਨਾਂ ਨੂੰ?
ਉਹਨਾਂ ਦੇ ਜ਼ਿਮੀਂਦਾਰ ਨੇ ਜੀ, ਜ਼ਿਮੀਂਦਾਰਾਂ ਦਾ ਰੌਲਾ।
ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਪਿੰਡ ਫੱਤੂ ਵਾਲੇ ਦੇ ਰਹਿਣ ਵਾਲੇ ਜੀ।
ਸਾਡੇ ਲਾਗੇ ਦੇ ਨੇ।
ਢਾਣੀ ਨਾਲ ਹੀ, ਘਰ ਦੇ ਨਾਲ ਘਰ ਹੀ ਹੈ ਜੀ। ਅਸੀਂ ਬਾਹਰ ਗਏ ਚਲੇ, ਉਹ ਆਏ ਨੇ ਘਰੋਂ ਨਿਕਲ ਕੇ ਤੇ ਇਹਨਾਂ ਬੀਬੀਆਂ ਨੇ ਰੋਕਿਆ ਵੀ ਅੱਜ ਦਾ ਦਿਨ ਤੁਸੀਂ ਪੈਲੀ ਨਾ ਵੜੋ। ਉਹਨਾਂ ਆਣ ਕੇ ਧੱਕਾ ਕਰਕੇ ਤੇ ਉਹ ਮਾਰ ਕੇ ਤੇ ਇੱਕ ਦੀ ਤਾਂ ਵੱਢ ਦਿੱਤੀ ਸਾਰਾ ਜੀ, ਇੱਕ ਦਾ ਸਿਰ 'ਚ ਖੁੱਲ੍ਹਾ ਪਿਆ ਸਾਰਾ ਹੀ, ਇੱਕ ਦਾ ਮੋਢਾ ਵੱਢਿਆ ਪਿਆ ਸਾਰਾ ਹੀ ਜੀ।
ਇਹ ਤਿੰਨ ਲੇਡੀਜ਼ ਹੋਈ ਜੀ?
ਹਾਂਜੀ, ਤਿੰਨ।
ਇੱਕ ਦੀ ਡੈਥ ਹੋ ਗਈ, ਦੋ ਜ਼ਖਮੀ?
ਅਜੇ ਦੋ ਜ਼ਖਮੀ ਹੋਈਆਂ।
ਉਹ ਕਿੱਥੇ ਨੇ?
ਉਹ ਇੱਥੇ ਹਸਪੀਟਲ ਦਾਖਲ ਕੀਤੀਆਂ ਹੋਈਆਂ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਸਾਡਾ ਬਸ ਇਹੋ ਹੀ ਹੈ, ਸਾਡਾ ਵੀ ਕੋਈ ਮਸਲਾ ਹੱਲ ਇਹੋ ਹੀ ਹੋਣਾ ਚਾਹੀਦਾ, ਇਨਸਾਫ ਹੀ ਮੰਗਣੇ ਆ ਜੀ।
ਕੀ ਨਾਂ ਤੁਹਾਡਾ ਜੀ?
ਰਾਜ ਕੁਮਾਰ ਹੈ ਜੀ ਮੇਰਾ।
ਕਿੱਥੋਂ ਰਹਿਣ ਵਾਲੇ?
ਪਿੰਡ ਫੱਤੂ ਵਾਲਾ ਜੀ।
एक सर, जमीनी विवाद को लेकर फतू वाले पिंड में जो है हादसा हुआ जी, उसके बारे में क्या कहना है?
ਤੇ ਫੱਤੂ ਵਾਲਾ ਪਿੰਡ ਹੈ ਜੀ, ਉੱਥੇ ਜ਼ਮੀਨ ਦਾ ਕੋਈ ਵਿਵਾਦ ਚੱਲ ਰਿਹਾ ਸੀਗਾ, ਆਪਸ ਵਿੱਚ ਝਗੜਾ ਸੀਗਾ। ਉਹਦੇ ਵਿੱਚ ਕੁਝ ਜਣੇ ਇਕੱਠੇ ਹੋ ਕੇ ਉਹਨੂੰ ਜ਼ਮੀਨ ਤੇ ਆਪਦੀ ਜਿਹੜਾ ਕਬਜ਼ਾ ਕਰਨ ਚੱਲੇ, ਜਿਹੜੀ ਜਿਹੜੀ ਡਿਸਪਿਊਟਡ ਜਗ੍ਹਾ ਸੀ ਉੱਥੇ ਚੱਲੇ ਸੀ। ਦੂਸਰੇ ਪਾਸੇ ਕੁਝ ਔਰਤਾਂ ਸੀ, ਉਹਨਾਂ ਨੇ ਰੋਕਿਆ, ਆਪਸੀ ਤਕਰਾਰ ਹੋਇਆ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਵਿੱਚ ਇੱਕ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ ਤੇ ਉਹਦੀ ਡੈਥ ਹੋ ਗਈ ਤੇ ਇੱਕ ਨਿੱਕੋ ਵਾਈਫ ਆਫ ਮੱਘਰ ਸਿੰਘ, ਉਹ ਇੰਜਰਡ ਹੈ ਤੇ ਉਹ ਹਸਪੀਟਲ ਦਾਖਲ ਹੈ, ਤੇ ਇੱਕ ਹੋਰ ਸੁਖਵਿੰਦਰ ਕੌਰ ਸੁਖੀ ਡਾਟਰ ਆਫ ਰਾਜਕੁਮਾਰ, ਉਹ ਵੀ ਦਾਖਲ ਹੈ ਜੀ। ਤੇ ਇਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਸੰਬੰਧੀ ਇਹਨਾਂ ਨੇ ਆ ਜਿਹੜਾ ਲੜਾਈ ਝਗੜਾ ਹੋਇਆ।
ਸਰ, ਟੋਟਲ ਕਿੰਨੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ?
ਇਹ 4.5 ਕਿੱਲੇ ਦੀ ਜਿਹੜੀ ਉਸ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਕੋਈ ਵਿਵਾਦ ਸੀ।